ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ, ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ like share comment ਜ਼ਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਚੰਗੇ ਕਮੈਂਟ ਦੇ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਡੀ ਭੈਣ ਸਰਬਜੀਤ ਕੌਰ ਵੱਲੋਂ, ਜਿਹੜੇ ਭੈਣ ਕਹਿੰਦੇ ਆ ਕਿ ਭੈਣੇ ਤੁਹਾਡੀਆਂ ਵੀਡੀਓ ਸਾਨੂੰ ਚੰਗੀਆਂ ਲੱਗਦੀਆਂ ਵਾ। ਇੱਕ ਉਹਨਾਂ ਨੇ ਨਾਲ ਹੋਰ ਵੀ ਕੁਝ ਲਿਖਿਆ ਸੀ ਕਿ ਸਰਬਜੀਤ ਵਲੌਗ ਕਰਕੇ, ਤੇ ਉਹ ਸਾਨੂੰ ਪੂਰੀ ਗੱਲ ਸਮਝ ਨਹੀਂ ਆਈ। ਕਦੀ ਕਦੀ ਹੁੰਦਾ ਆਪਾਂ ਸ਼ਾਰਟ ਦੇ ਵਿੱਚ ਲਿਖਦੇ ਆ ਤੇ ਸਾਹਮਣੇ ਵਾਲੇ ਨੂੰ ਸਾਡੀ ਗੱਲ ਸਮਝ ਨਹੀਂ ਆਉਂਦੀ। ਸੋ ਜਿੰਨਾ ਕੁ ਸਾਨੂੰ ਸਮਝ ਲੱਗਾ ਉਹ ਇਹ ਲੱਗਾ ਕਿ ਭੈਣੇ ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਵੇਖਦੇ ਆ। ਸੋ ਬਾਕੀ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਪਿਆਰ ਵਾ ਭੈਣੋ, ਇਦਾਂ ਹੀ ਆਪਣਾ ਪਿਆਰ ਸਾਡੇ ਨਾਲ ਬਣਾਈ ਰੱਖਿਓ। ਦੂਸਰਾ ਕਮੈਂਟ ਕੀਤਾ ਸੀ ਭੈਣ ਜਸਵੀਰ ਕੌਰ ਨੇ, ਉਹ ਵੀ ਕਹਿੰਦੇ ਕਿ ਭੈਣ ਤੁਹਾਡੀਆਂ ਅਸੀਂ ਸਾਰੀਆਂ ਵੀਡੀਓ ਦੇਖਦੇ ਹਾਂ। ਸੋ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਸਾਨੂੰ ਭੈਣ ਭਰਾ ਇਸ ਤਰ੍ਹਾਂ ਕਮੈਂਟ ਕਰਦੇ ਆ। ਬਾਕੀ ਕੱਲ੍ਹ ਸਾਡੇ ਨਗਰ ਕੀਰਤਨ ਸੀ ਤੇ ਸਾਡੀਆਂ ਭੈਣਾਂ, ਸਾਡੇ ਫੈਨ ਸਾਨੂੰ ਮਿਲੇ ਤੇ ਸਾਨੂੰ ਬੜਾ ਚੰਗਾ ਲੱਗਾ। ਮੇਰੀ ਭੈਣ ਜੋ ਕਿ ਇੱਕ ਸੱਪੂ ਡੇਰੇ ਤੋਂ ਆ, ਉਹ ਵੀ ਸਾਨੂੰ ਮਿਲੇ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਭੈਣ ਮੈਂ ਤੁਹਾਡੀ ਬਹੁਤ ਵੱਡੀ ਫੈਨ ਆ। ਸੋ ਭੈਣੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਇੱਥੋਂ ਤੱਕ ਕਿ ਛੋਟੀਆਂ ਛੋਟੀਆਂ ਬੱਚੀਆਂ ਮਿਲੀਆਂ ਤੇ ਉਹਨਾਂ ਨੇ ਵੀ ਕਿਹਾ ਕਿ ਆਂਟੀ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ ਤੇ ਜਿਸ ਤਰ੍ਹਾਂ ਤੁਸੀਂ ਨੈਚੁਰਲ ਤਰੀਕੇ ਨਾਲ ਸਾਨੂੰ ਦੱਸਦੇ ਹਾਂ ਅਸੀਂ ਵੀ ਉਸ ਤਰ੍ਹਾਂ ਹੀ ਵਰਤਦੇ ਹਾਂ ਚੀਜ਼ਾਂ ਨੂੰ। ਸੋ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਇਹ ਸੀ ਸਾਡੇ ਜਿਹੜੇ ਸਾਨੂੰ ਸਾਹਮਣੇ ਦੀ ਫੈਨ ਮਿਲੇ। ਤੇ ਅੱਜ ਮੈਂ ਨਾ ਇਹ ਸਭ ਤੋਂ ਪਹਿਲਾਂ ਜਿਹੜਾ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆ ਐਂਟੀ ਏਜਿੰਗ ਤੇ, ਕਿਸ ਤਰ੍ਹਾਂ ਆਪਾਂ ਆਪਣੀ ਜਿਹੜੀ ਸਕਿਨ ਆ ਉਹਨੂੰ ਆਪਾਂ ਸਮੇਂ ਤੋਂ ਪਹਿਲਾਂ ਬੁੱਢਿਆ ਹੋਣ ਤੋਂ ਬਚਾ ਸਕਦੇ ਹਾਂ। ਬਹੁਤ ਭੈਣਾਂ ਦੇ ਕਮੈਂਟ ਹੁੰਦੇ ਕਿ ਭੈਣੇ ਸਾਡੀ ਉਮਰ ਹਜੇ ਉਨੱਤੀ ਸਾਲ ਆ ਤੇ ਸਾਡੀ ਸਕਿਨ ਜਿਹੜੀ ਪੂਰੀ ਜਿਹੜੀ ਇੱਕਦਮ ਮਤਲਬ ਕਿ ਝੁਰੜੀਆਂ ਨਾਲ ਭਰ ਗਈ ਆ, ਹਨਾ। ਤੇ ਮੈਂ ਅੱਗੇ ਵੀ ਭੈਣਾਂ ਨੂੰ ਇਹੀ ਕਹਿੰਦੀ ਹੁੰਦੀ ਆ ਕਿ ਭੈਣੋ ਸਾਡੇ ਘਰ ਦੇ ਵਿੱਚ ਖਜ਼ਾਨਾ ਸਾਰੀਆਂ ਚੀਜ਼ਾਂ ਦਾ, ਬਸ ਸਾਨੂੰ ਥੋੜ੍ਹਾ ਜਿਹਾ ਟਾਈਮ ਦੇਣ ਦੀ ਜ਼ਰੂਰਤ ਆ ਤੇ ਅਸੀਂ ਘਰ ਦੇ ਵਿੱਚ ਥੋੜ੍ਹਾ ਜਿਹਾ ਕਰਕੇ ਤੇ ਆਪਣੀ ਸਕਿਨ ਨੂੰ ਜਿਹੜਾ ਨਾ ਬੁਢਾਪੇ ਤੋਂ ਬਚਾ ਸਕਦੇ ਹਾਂ। ਅਸਲ 'ਚ ਹੁੰਦਾ ਕੀ ਹੈ, ਅਸੀਂ ਪਹਿਲਾਂ ਇੱਕ ਇੱਕ ਟਾਈਮ ਦੇ ਵਿੱਚ ਆਪਾਂ ਸਕਿਨ ਦਾ ਧਿਆਨ ਹੀ ਨਹੀਂ ਦਿੰਦੇ। ਆਪਾਂ ਜਿੰਨੀਆਂ ਵੀ ਜਿਹੜੀਆਂ ਕੈਮੀਕਲ ਵਾਲੀਆਂ ਚੀਜ਼ਾਂ, ਕਿਉਂਕਿ ਸਾਡੇ ਕੋਲ ਸਮਾਂ ਵੀ ਨਹੀਂ ਹੁੰਦਾ, ਛੋਟੇ ਬੱਚੇ ਹੋਣ ਤੇ ਕੈਮੀਕਲ ਵਾਲੀਆਂ ਚੀਜ਼ਾਂ, ਫੇਸ਼ੀਅਲ ਹੋ ਗਿਆ, ਬਲੀਚ ਹੋ ਗਿਆ, ਅਸੀਂ ਕਰਵਾ ਕੇ ਆਪਣੀ ਸਕਿਨ ਦਾ ਪੂਰਾ ਜਿਹੜਾ ਖਰਾਬ ਕਰ ਲੈਂਦੇ ਹਾਂ। ਪਰ ਇਸ ਤੋਂ ਚੰਗਾ ਤੁਸੀਂ ਨੈਚੁਰਲ ਤਰੀਕੇ ਦੇ ਨਾਲ ਫੇਸ਼ੀਅਲ ਕਰਿਆ ਕਰੋ, ਨੈਚੁਰਲ ਤਰੀਕੇ ਦੇ ਨਾਲ ਬਲੀਚ ਕਰਿਆ ਕਰੋ। ਘਰ ਵਿੱਚ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਨਾ ਬਿਲਕੁਲ ਵੀ ਇੱਕਦਮ ਜਿਹੜੀ ਆ ਖਰਾਬ ਨਹੀਂ ਹੋਊਗੀ, ਕਿਉਂਕਿ ਸਕਿਨ ਇਸ ਤਰ੍ਹਾਂ ਪਤਲੀ ਹੋ ਜਾਂਦੀ ਆ, ਇਸੇ ਲਈ ਝੁਰੜੀਆਂ ਪੈਣ ਲੱਗ ਪੈਂਦੀਆਂ ਸਕਿਨ ਤੇ। ਤੇ ਅੱਜ ਮੈਂ ਤੁਹਾਡੇ ਲਈ ਜਿਹੜੀ ਚੀਜ਼ ਲੈ ਕੇ ਆਈ ਹਾਂ ਉਹ ਵਾ ਆਪਣੇ ਕੋਲ ਬਦਾਮ ਰੋਗਨ ਤੇਲ।
ਇਹਦੇ ਨਾਲ ਤੁਸੀਂ ਸਭ ਤੋਂ ਵਧੀਆ ਜਿਹੜਾ ਆਪਣੀ ਉਮਰ ਨੂੰ ਜਿਹੜਾ ਵਾ ਰੋਕ ਕੇ ਰੱਖ ਸਕਦੇ ਆ। ਜੇ ਤੁਸੀਂ ਚਾਲੀ ਪਲੱਸ ਆ ਨਾ, ਤੁਸੀਂ ਅਗਰ ਇਹਨੂੰ ਲਗਾਉਣਾ ਸ਼ੁਰੂ ਕਰਤਾ ਤੇ ਤੁਸੀਂ ਜਿਹੜਾ ਵਾ ਪੱਚੀ ਦੇ ਹੀ ਲੱਗੋਗੇ। ਤੁਹਾਡਾ ਚਿਹਰਾ ਬਿਲਕੁਲ ਵੀ ਜਿਹੜਾ ਝੁਰੜੀਆਂ ਨਹੀਂ ਪਊਗੀਆਂ ਔਰ ਚਿਹਰਾ ਹਮੇਸ਼ਾ ਜਵਾਨ ਰਹਿੰਦਾ। ਦੂਸਰੀ ਚੀਜ਼ ਆਪਣੇ ਕੋਲ ਨਾਰੀਅਲ ਦਾ ਤੇਲ ਵਾ, ਠੀਕ ਹੈ। ਜਿਨ੍ਹਾਂ ਕੋਲ ਇਹ ਚੀਜ਼ ਨਹੀਂ ਹੁੰਦੀ, ਉਹਨਾਂ ਕੋਲ ਨਾਰੀਅਲ ਤੇਲ ਹਰ ਘਰ ਵਿੱਚ ਮੌਜੂਦ ਹੁੰਦਾ ਵਾ। ਨਹੀਂ ਵੀ ਤਾਂ ਤੁਸੀਂ ਇਹਨੂੰ ਜਿਹੜਾ ਵਾ ਆਨਲਾਈਨ ਵੀ ਮੰਗਾ ਸਕਦੇ ਨਾਰੀਅਲ ਦਾ ਤੇਲ ਇਹ ਵਾਲਾ ਜਿਹੜਾ। ਦੇਖੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਇੱਕ ਭੈਣ ਨੇ ਸਾਨੂੰ ਵੀਡੀਓ 'ਚ ਕਮੈਂਟ ਕੀਤਾ ਸੀ, ਕਹਿੰਦੀ ਕਿ ਨਾਰੀਅਲ ਤੇਲ ਲਗਾਉਣ ਦੇ ਨਾਲ ਚਿਹਰੇ ਤੇ ਵਾਲ ਆ ਜਾਂਦੇ ਆ। ਮੈਂ ਇਹ ਗੱਲ ਨਹੀਂ ਮੰਨਦੀ ਹਾਂ, ਕਿਉਂਕਿ ਸਾਡੇ ਤੋਂ ਜ਼ਿਆਦਾ ਨਾਰੀਅਲ ਤੇਲ ਕਿਸੇ ਨੇ ਨਹੀਂ ਲਗਾਇਆ। ਇਹ ਬਿਲਕੁਲ ਗਲਤ ਆ ਕਿ ਇਹ ਨਾਰੀਅਲ ਤੇਲ ਲਗਾਉਣ ਦੇ ਨਾਲ ਚਿਹਰੇ ਤੇ ਵਾਲ ਆ ਜਾਂਦੇ ਆ, ਕਿਉਂਕਿ ਅਸੀਂ ਬਚਪਨ ਤੋਂ ਨਾਰੀਅਲ ਤੇਲ ਲਗਾਉਂਦੇ ਆ ਰਹੇ ਹਾਂ ਤੇ ਸਾਡੇ ਚਿਹਰੇ ਤੇ ਤੇ ਕਿਤੇ ਵੀ ਕੋਈ ਤਰ੍ਹਾਂ ਦੇ ਵਾਲ ਨਹੀਂ। ਅਸੀਂ ਕਦੀ ਵੀ ਵੈਕਸ ਨਹੀਂ ਕਰਾਈ, ਕਦੀ ਕੁਛ ਨਹੀਂ ਕਰਾਇਆ। ਦੇਖੋ, ਸਾਡੇ ਚਿਹਰੇ ਤੇ ਬਿਲਕੁਲ ਇੱਕਦਮ ਇੰਨਾ ਨਾਰੀਅਲ ਦਾ ਤੇਲ ਲਗਾਈਦਾ ਅਸੀਂ ਹੁਣ ਆਪਣੇ ਬੱਚਿਆਂ ਦੇ ਚਿਹਰਿਆਂ ਤੇ ਵੀ ਨਾਰੀਅਲ ਦਾ ਤੇਲ ਲਗਾਉਂਦੇ ਤੇ ਵਾਲ ਬਿਲਕੁਲ ਨਹੀਂ ਆਉਂਦੇ। ਸੋ ਮੈਂ ਭੈਣ ਦੀ ਕਮੈਂਟ ਦੇ ਨਾਲ ਬਿਲਕੁਲ ਵੀ ਐਗਰੀ ਨਹੀਂ ਆ। ਤੇ ਆਪਾਂ ਕੀ ਕਰਨਾ, ਆਪਣੇ ਕੋਲ ਜੇ ਨਹੀਂ ਆ ਬਦਾਮ ਰੋਗਨ ਤੇਲ ਤੇ ਨਾਰੀਅਲ ਦਾ ਤੇਲ ਲੈ ਲਓ। ਜੇ ਤੁਹਾਡੇ ਕੋਲ ਠੰਡ ਦੇ ਵਿੱਚ ਜੰਮ ਜਾਂਦਾ ਵਾ, ਠੀਕ ਆ, ਤੁਸੀਂ ਇਹਨੂੰ ਥੋੜਾ ਜਿਹਾ ਹੱਥ ਤੇ ਪਾਓਗੇ ਤੇ ਤੁਰੰਤ ਇਹਨੇ ਪਿਘਲ ਜਾਣਾ। ਇਸ ਤਰ੍ਹਾਂ ਬਦਾਮ ਰੋਗਨ ਤੇਲ ਲੈ ਲੈਣਾ ਵਾ, ਪੰਜ ਪੰਜ ਛੇ ਬੂੰਦਾਂ ਪਾ ਲੈਣੀਆਂ ਵਾ। ਮੈਂ ਦੂਸਰੀ ਚੀਜ਼ ਹੋਰ ਇੱਕ ਦੱਸਦੀ, ਦੇਖੋ ਬਦਾਮ ਰੋਗਨ ਤੇਲ ਦਾ ਇੰਨਾ ਕੁ ਫਾਇਦਾ ਵਾ ਕਿ ਜੇ ਤੁਹਾਡੇ ਘਰ ਛੋਟੇ ਬੱਚੇ ਆ, ਜਿੱਦਾਂ ਇੱਕ ਸਾਲ ਤੋਂ ਉੱਤੇ ਵਾਲੇ ਬੱਚੇ ਜਿਹੜੇ ਆ, ਜਿੱਦਾਂ ਪੰਜ ਸਾਲ ਦੇ ਬੱਚੇ ਹੋਣ, ਸੱਤ ਅੱਠ ਸਾਲ ਦੇ, ਤੁਸੀਂ ਉਹਨਾਂ ਨੂੰ ਬਦਾਮ ਰੋਗਨ ਜਿਹੜਾ ਤੇਲ ਆ, ਜਦੋਂ ਦੁੱਧ ਪੀਂਦੇ ਆ, ਪੰਜ ਛੇ ਬੂੰਦਾਂ ਪਾ ਕੇ ਦੁੱਧ 'ਚ ਦਿਓ। ਬੱਚਿਆਂ ਦੀ ਯਾਦਦਾਸ਼ਤ ਬਹੁਤ ਵਧੀਆ ਤੇਜ਼ ਰਹਿੰਦੀ ਆ ਤੇ ਬੱਚੇ ਜਿਹੜੇ ਆ ਹਰ ਬਿਮਾਰੀ ਤੋਂ ਵੀ ਬਚਦੇ ਆ। ਬਾਕੀ ਇਸ ਤਰ੍ਹਾਂ ਆਪਾਂ ਆਪਣੇ ਹੱਥ ਤੇ ਨਾਰੀਅਲ ਤੇਲ ਲਾ ਲਿਆ, ਬਦਾਮ ਰੋਗਨ ਤੇਲ ਲਾ ਲਿਆ ਵਾ। ਇਹਨੂੰ ਕੀ ਸਿਆਣੇ ਵੀ ਪਾ ਕੇ ਪੀ ਸਕਦੇ ਆ, ਠੀਕ ਹੈ। ਇਸ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਚਿਹਰੇ ਤੇ ਬਦਾਮ ਰੋਗਨ ਤੇਲ ਨੂੰ ਲਾ ਲੈਣਾ ਵਾ ਸਭ ਜਗ੍ਹਾ, ਠੀਕ ਆ। ਹੁਣ ਆਪਾਂ ਆਹ ਜਿਹੜੀਆਂ ਆਪਣੀਆਂ ਉਂਗਲਾਂ ਵਾ, ਇਹਨਾਂ ਤੇ ਵੀ ਲਗਾ ਲਾਂਗੇ, ਕਿਉਂਕਿ ਇਹ ਉਂਗਲਾਂ ਨੇ ਹੀ ਆਪਣਾ ਜਿਹੜਾ ਬਾਕੀ ਦਾ ਕੰਮ ਕਰਨਾ। ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਤੁਸੀਂ ਹੱਥ ਤੇ ਪਾ ਕੇ ਤੇਲ ਤੇ ਆਪਣੀ ਜਿਹੜੀ ਸਕਿਨ ਆ ਨਾ, ਉਹਨੂੰ ਇੱਕ ਮਸਾਜ ਜ਼ਰੂਰ ਦਿਆ ਕਰੋ, ਤਾਂ ਕਿ ਜਿਹੜੀ ਤੁਹਾਡੀ ਸਕਿਨ ਤੇ ਝੁਰੜੀਆਂ ਪੈਂਦੀਆਂ ਵਾ ਜਾਂ ਜਿਹੜੀਆਂ ਪੈ ਚੁੱਕੀਆਂ ਵਾ, ਉਹਨਾਂ ਤੋਂ ਤੁਸੀਂ ਖਤਮ ਕਰ ਸਕੋ। ਕੋਈ ਵੀ ਚੀਜ਼ ਜਿਹੜੀ ਹੈ ਨਾ, ਬਿਲਕੁਲ ਇਹ ਨਹੀਂ ਹੁੰਦਾ ਕਿ ਨਹੀਂ ਹੁੰਦੀ ਆ, ਬਸ ਉਹਨੂੰ ਨੇਚਾ ਨਾ ਕਰੀਏ ਤੇ ਹਰ ਇੱਕ ਚੀਜ਼ ਹੁੰਦੀ ਆ। ਜੇ ਤੁਹਾਡੀਆਂ ਝੁਰੜੀਆਂ ਪੈਣ ਡੈ ਪਈਆਂ ਵਾ ਤੇ ਤੁਸੀਂ ਆਪਣੀ ਸਕਿਨ ਨੂੰ ਇਸ ਤਰ੍ਹਾਂ ਕਰਕੇ ਯੋਗਾ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਉੱਪਰ ਨੂੰ ਤੁਸੀਂ ਆਪਣੀ ਸਕਿਨ ਨੂੰ ਖੜਨਾ ਵਾ। ਪੰਜ ਪੰਜ ਮਿੰਟ ਵਾਸਤੇ ਤੁਸੀਂ ਇਹ ਵਾਲੀ ਮਸਾਜ ਕਰੋ, ਦੇਖਿਓ ਤੁਹਾਡੇ ਚਿਹਰੇ ਤੋਂ ਸਾਰੀਆਂ ਜਿੰਨੀਆਂ ਵੀ ਝੁਰੜੀਆਂ ਵਾ ਉਹ ਗੈਪ ਹੋ ਜੂਗੀਆਂ। ਉਸ ਤੋਂ ਬਾਅਦ ਇਸ ਤਰ੍ਹਾਂ ਇਸ ਤਰ੍ਹਾਂ ਇੱਥੋਂ ਚੁੱਕਣਾ ਵਾ, ਇੱਧਰੋਂ ਨੂੰ ਲੈ ਕੇ ਜਾਣਾ, ਇੱਥੋਂ ਦੀ ਆਪਾਂ ਚੁੱਕ ਕੇ ਉੱਪਰ ਨੂੰ ਲੈ ਕੇ ਜਾਣਾ। ਜਿੰਨੀ ਵੀ ਆਪਾਂ ਮਸਾਜ ਕਰਨੀ ਆ, ਸਾਰੀ ਆਪਾਂ ਉੱਪਰ ਨੂੰ ਕਰਨੀ ਆ। ਇਸ ਤੋਂ ਬਾਅਦ ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਇੱਥੋਂ ਦੀ ਦੋ ਹੱਥ ਲੈਣੇ ਆ ਇਸ ਤਰ੍ਹਾਂ। ਮੈਂ ਹਮੇਸ਼ਾ ਤੁਹਾਨੂੰ ਇਹ ਵੀ ਚੀਜ਼ ਬੋਲਦੀ ਹੁੰਦੀ ਹਾਂ ਕਿ ਜੇ ਤੁਹਾਡੇ ਘਰ ਵਿੱਚ ਨਾਰੀਅਲ ਤੇਲ ਵੀ ਨਹੀਂ ਆ, ਤੇ ਕੋਈ ਘਰ ਇਦਾਂ ਦਾ ਨਹੀਂ ਹੁੰਦਾ ਜਿਨ੍ਹਾਂ ਦੇ ਘਰ ਵਿੱਚ ਜਾਂ ਦੇਸੀ ਘਿਓ ਨਾ ਹੋਵੇ ਜਾਂ ਮਲਾਈ ਨਾ ਹੋਵੇ। ਦੇਸੀ ਘਿਓ ਹੈਗਾ, ਉਹਦੀਆਂ ਪੰਜ ਛੇ ਬੂੰਦਾਂ ਹੱਥ ਤੇ ਪਾ ਲਓ, ਠੀਕ ਹੈ। ਉਹਦੇ ਨਾਲ ਤੁਸੀਂ ਆਪਣੇ ਚਿਹਰੇ ਤੇ ਮਸਾਜ ਕਰੋ। ਇਸ ਤਰ੍ਹਾਂ ਮਸਾਜ ਕਰਕੇ ਤੁਸੀਂ ਆਪਣੇ ਚਿਹਰੇ ਨੂੰ ਜਿਹੜਾ ਬੁਢਾਪੇ ਤੋਂ ਬਚਾ ਸਕਦੇ ਆ। ਜਦੋਂ ਤੁਸੀਂ ਤੀਹ ਜਾਂ ਪੈਂਤੀ ਪਲੱਸ ਹੋ ਜਾਂਦੇ ਆ ਤੇ ਜ਼ਰੂਰ ਆਪਣੇ ਚਿਹਰੇ ਦਾ ਜਿਹੜਾ ਵਾ ਧਿਆਨ ਰੱਖਿਆ ਕਰੋ। ਅਸੀਂ ਸਾਨੂੰ ਕੋਈ ਮਹਿੰਗੀ ਕਰੀਮ ਬੋਲੇ ਤਾਂ ਅਸੀਂ ਲਿਆ ਕੇ ਲਗਾ ਲੈਂਦੇ ਆ, ਪਰ ਜੇ ਸਾਨੂੰ ਕੋਈ ਬੋਲੇ ਕਿ ਦਸ ਮਿੰਟ ਬਹਿ ਕੇ ਅਸੀਂ ਆਪਣੇ ਚਿਹਰੇ ਦੀ ਚੰਗੀ ਤਰ੍ਹਾਂ ਆਪ ਮਸਾਜ ਕਰ ਲਈਏ, ਤਾਂ ਅਸੀਂ ਉਹ ਨਹੀਂ ਕਰਦੇ ਆ, ਜਦੋਂ ਕਿ ਇਹ ਸਭ ਤੋਂ ਵਧੀਆ ਤੇ ਨੈਚੁਰਲ ਤਰੀਕਾ ਵਾ ਆਪਣੇ ਚਿਹਰੇ ਨੂੰ ਜਵਾਨ ਰੱਖਣ ਦਾ। ਕਿੰਨੇ ਆਪਸ਼ਨ ਮੈਂ ਤੁਹਾਨੂੰ ਦੱਸੇ ਆ। ਬਦਾਮ ਰੋਗਨ ਤੇਲ ਲੈ ਲਓ, ਜੇ ਤੁਹਾਡੇ ਕੋਲ ਨਹੀਂ ਆ ਨਾਰੀਅਲ ਦਾ ਤੇਲ ਲੈ ਲਓ, ਨਹੀਂ ਆ ਦੇਸੀ ਘਿਓ ਲੈ ਲਓ, ਉਹ ਵੀ ਨਹੀਂ ਆ ਤੇ ਤੁਸੀਂ ਮਲਾਈ ਜਿਹੜੀ ਆ ਦੁੱਧ, ਜਿੱਥੇ ਥੋੜ੍ਹਾ ਜਿਹਾ ਦੁੱਧ ਵਾਲੀ ਮਲਾਈ ਹੁੰਦੀ, ਉਹ ਲੈ ਲਓ, ਕਿਉਂਕਿ ਉਹਦੇ ਵਿੱਚੋਂ ਵੀ ਜਦੋਂ ਤੁਸੀਂ ਹੱਥ ਤੇ ਆਪਾਂ ਆਪਣੇ ਮਲੋਗੇ ਨਾ, ਤੇ ਉਹਦੇ ਵਿੱਚੋਂ ਵੀ ਤੁਹਾਡਾ ਜਿਹੜਾ ਘਿਓ ਯਾਨੀ ਕਿ ਨਿਕਲ ਆਉਣਾ ਵਾ। ਔਰ ਇਹਦੇ ਨਾਲ ਕੀ ਹੁੰਦਾ ਤਾਂ ਇੱਕ ਤਾਂ ਤੁਹਾਡੇ ਚਿਹਰੇ ਦੇ ਅੰਦਰ ਜਿਹੜਾ ਜਿਹੜੀ ਚੀਜ਼ ਤੁਸੀਂ ਲਗਾਉਂਦੇ ਟੈਪ ਟੈਪ ਕਰਕੇ, ਉਹ ਤੁਹਾਡੇ ਚਿਹਰੇ ਦੇ ਸਕਿਨ ਦੇ ਅੰਦਰ ਜਾਂਦੀ ਆ। ਉਸ ਤੋਂ ਬਾਅਦ ਤੁਸੀਂ ਜਿਹੜੀ ਇਹਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਮਸਾਜ ਕਰਦੇ ਆ, ਤੇ ਜਿੰਨੀਆਂ ਵੀ ਸਾਡੇ ਜਿਹੜੇ ਮਸਲ ਹੁੰਦੇ, ਟੁੱਟੇ ਹੋਏ ਜਿਹੜੇ ਮਸਲ ਹੁੰਦੇ ਆ ਨਾ, ਉਹ ਜਿਹੜੇ ਆ ਉਹ ਸਹੀ ਹੁੰਦੇ ਆ। ਇਹ ਤੁਹਾਨੂੰ ਵੀ ਪਤਾ ਹੋਊਗਾ ਕਿ ਕਦੀ ਆਪਣੇ ਅਗਰ ਬਾਂਹ ਨੂੰ ਪੀੜ ਹੁੰਦੀ ਆ ਤੇ ਆਪਾਂ ਕੋਈ ਵੀ ਐਕਸਰਸਾਈਜ਼ ਕਰਦੇ ਆ ਤੇ ਆਪਣੀ ਪੀੜ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਦਵਾਈ ਤੋਂ ਚੰਗੀ ਤੇ ਐਕਸਰਸਾਈਜ਼ ਆ। ਜੇ ਆਪਾਂ ਐਕਸਰਸਾਈਜ਼ ਕਰਕੇ ਆਪਣੀ ਬਾਂਹ ਦੀ ਜਾਂ ਕਿਸੇ ਵੀ ਜਗ੍ਹਾ 'ਚ ਆਪਾਂ ਨੂੰ ਪੀੜ ਹੁੰਦੀ ਆ, ਤੇ ਅਗਰ ਆਪਾਂ ਐਕਸਰਸਾਈਜ਼ ਕਰਕੇ ਹਟਾ ਸਕਦੇ ਆ ਤੇ ਉਹ ਤੇ ਸਭ ਤੋਂ ਵਧੀਆ ਸੌਖਾ ਤਰੀਕਾ ਵਾ, ਜਿਹਦੇ ਨਾਲ ਕਿ ਦਵਾਈ ਆਪਾਂ ਖਾਵਾਂਗੇ ਤੇ ਸਾਡੀ ਬਾਡੀ ਦੇ ਵਿੱਚ ਕੋਈ ਵੀ ਇਫੈਕਟ ਪੈ ਸਕਦਾ ਵਾ, ਹਨਾ। ਤੁਹਾਨੂੰ ਪਤਾ ਹੀ ਆ ਦਵਾਈਆਂ ਦੇ ਵਿੱਚ ਵੀ ਜਿਹੜੇ ਕਿੰਨੀ ਤਰ੍ਹਾਂ ਦੇ ਕੈਮੀਕਲ ਹੁੰਦੇ ਆ। ਜੇ ਆਪਾਂ ਐਕਸਰਸਾਈਜ਼ ਕਰਕੇ ਆਪਣੀ ਦਰਦ ਨੂੰ ਹਟਾ ਸਕਦੇ ਆ, ਤੇ ਇਸ ਤਰ੍ਹਾਂ ਆਪਾਂ ਐਕਸਰਸਾਈਜ਼ ਕਰਕੇ ਆਪਣੇ ਜਿਹੜੇ ਟੁੱਟੇ ਹੋਏ ਮਸਲ ਆ ਉਹਨਾਂ ਨੂੰ ਵੀ ਸਹੀ ਕਰ ਸਕਦੇ ਆ। ਬਸ ਜਿਸ ਤਰ੍ਹਾਂ ਜਿਸ ਤੇ ਕਿਸੇ ਦੇ ਬਹੁਤ ਜ਼ਿਆਦੀਆਂ ਝੁਰੜੀਆਂ ਵਾ, ਉਹ ਦੋ ਟਾਈਮ ਕਰ ਲਓ। ਤੁਸੀਂ ਦੋ ਟਾਈਮ ਦਸ ਦਸ ਮਿੰਟ ਦੀ ਮਸਾਜ ਕਰਕੇ ਦੇਖਿਓ, ਫਿਰ ਦੇਖੋ ਤੁਹਾਡੀ ਸਕਿਨ ਕਿੰਨੀ ਸੋਹਣੀ ਬਗੈਰ ਝੁਰੜੀਆਂ ਤੋਂ ਔਰ ਗਲੋ ਵੀ ਕਰੂਗੀ, ਕਿਉਂਕਿ ਇਸ ਤਰ੍ਹਾਂ ਸਾਡੇ ਜਿੰਨੇ ਵੀ ਮਸਲੇ ਆ ਉਹ ਸਾਰੇ ਸਹੀ ਹੋ ਜਾਂਦੇ ਆ। ਔਰ ਤੁਸੀਂ ਜਦੋਂ ਵੀ ਬੈਠਦੇ ਆ, ਤੁਹਾਨੂੰ ਦਸ ਮਿੰਟ ਟਾਈਮ ਹੁੰਦਾ ਵਾ, ਤੁਸੀਂ ਇਸ ਤਰ੍ਹਾਂ ਟੈਪ ਟੈਪ ਕਰਕੇ ਆਪਣੇ ਚਿਹਰੇ ਤੇ ਲਗਾ ਕੇ ਇੱਕ ਮਸਾਜ ਆਪਣੇ ਚਿਹਰੇ ਨੂੰ ਜ਼ਰੂਰ ਦਿਆ ਕਰੋ।
ਬਾਕੀ ਨਾਰੀਅਲ ਤੇਲ ਦੇ ਨਾਲ ਕੋਈ ਚਿਹਰੇ ਤੇ ਵਾਲ ਨਹੀਂ ਆਉਂਦੇ ਆ। ਇਹ ਗਲਤ ਗੱਲ ਆ ਕਿ ਚਿਹਰੇ ਤੇ ਵਾਲ ਆ ਜਾਂਦੇ ਆ। ਵਾਲ ਪਰਮਾਤਮਾ ਦੀ ਕੁਦਰਤ ਦੇਣ ਵਾ, ਜਿਨ੍ਹਾਂ ਦੇ ਆਉਣੇ ਹੁੰਦੇ ਆ ਉਹਨਾਂ ਦੇ ਪੈਦਾਇਸ਼ੀ ਹੀ ਆ ਜਾਂਦੇ ਆ, ਜਿਨ੍ਹਾਂ ਦੇ ਨਹੀਂ ਆਉਣੇ ਹੁੰਦੇ ਆ ਉਹਨਾਂ ਦੇ ਨਹੀਂ ਹੁੰਦੀ। ਪੈਦਾਇਸ਼ੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੇ ਛੋਟੇ ਬੱਚੇ ਦੇ ਵਾਲ ਤੇ ਤੁਸੀਂ ਉਹਦੇ ਵਾਲ ਲਾ ਲਓ, ਕਿਉਂਕਿ ਜਦੋਂ ਬੱਚਾ ਕੋਈ ਵੀ ਜਨਮ ਲੈਂਦਾ ਵਾ ਤੇ ਉਹਦੇ ਪੂਰੇ ਬਦਨ ਤੇ ਵਾਲ ਹੁੰਦੇ ਆ ਲੋਈ ਲੋਈ ਵਾਲੇ, ਔਰ ਉਹ ਵਾਲ ਜਿਹੜੇ ਆ ਸਾਡੇ, ਅਸੀਂ ਆਪਣੇ ਹਿਸਾਬ ਆਪਣੇ ਤਜਰਬੇ ਨਾਲ ਦੱਸਦੇ ਹਾਂ ਕਿ ਉਹ ਵਾਲ ਅਸੀਂ ਆਪਣੇ ਬੱਚਿਆਂ ਦੇ ਹੌਲੀ ਹੌਲੀ ਜਿੱਦਾਂ ਮਸਾਜ ਕਰਦੇ ਗਏ, ਕਿਉਂਕਿ ਤੁਹਾਨੂੰ ਪਤਾ ਕਿ ਛੋਟੇ ਬੱਚਿਆਂ ਦੀ ਆਪਾਂ ਮਸਾਜ ਕਰਦੇ ਹਾਂ, ਬੋਡੀ ਮਸਾਜ ਕਰਦੇ ਹਾਂ, ਤੇ ਉਹ ਵਾਲ ਹੌਲੀ ਹੌਲੀ ਆਪੇ ਹੀ ਝੜ ਗਏ, ਕਿਉਂਕਿ ਉਹ ਲੋਈ ਵਾਲੇ ਵਾਲ ਹੁੰਦੇ ਉਹ ਆਪੇ ਝੜ ਜਾਂਦੇ। ਬਾਕੀ ਜਿਹੜੇ ਵਾਲ ਤੁਹਾਡੇ ਚਿਹਰੇ ਤੇ ਆਉਂਦੇ ਆ ਕਿਤੇ ਵੀ, ਔਰ ਉਹ ਜਿਹੜੇ ਅਣਚਾਹੇ ਵਾਲ ਆਉਂਦੇ ਉਹ ਤੁਹਾਡੇ ਦਸ ਸਾਲ ਤੋਂ ਬਾਰਾਂ ਸਾਲ ਤੋਂ ਬਾਅਦ ਆਉਣੇ ਸ਼ੁਰੂ ਹੁੰਦੇ ਆ। ਜਿੱਦਾਂ ਜਿੱਦਾਂ ਤੁਸੀਂ ਜਵਾਨ ਹੁੰਦੇ ਆ ਉਸ ਤਰ੍ਹਾਂ ਉਸ ਤਰ੍ਹਾਂ ਤੁਹਾਡੇ ਚਿਹਰੇ ਦਾ ਪਤਾ ਲੱਗਦਾ ਕਿ ਤੁਹਾਡੇ ਚਿਹਰੇ 'ਚ ਅੱਪਰ ਲਿਪਸ ਵਾਲ ਆਉਂਦੇ ਆ, ਫੋਰਹੈਡ ਤੇ ਵਾਲ ਆ, ਉਹ ਤੁਹਾਡੇ ਉਸ ਉਦੋਂ ਹੀ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਨਹੀਂ ਕਿ ਨਾਰੀਅਲ ਤੇਲ ਲਗਾਉਣ ਦੇ ਨਾਲ ਕਿਸੇ ਦੇ, ਹੁਣ ਕੋਈ ਪੰਜਾਹ ਸਾਲਾਂ ਦਾ ਹੋ ਕੇ ਨਾਰੀਅਲ ਤੇਲ ਲਗਾਉਂਦਾ ਤੇ ਉਹਦੇ ਚਿਹਰੇ ਤੇ ਵਾਲ ਆਉਣੇ ਸ਼ੁਰੂ ਹੋ ਗਏ। ਮੈਂ ਭੈਣ ਦੇ ਕਮੈਂਟਾਂ ਨਾਲ ਬਿਲਕੁਲ ਵੀ ਐਗਰੀ ਨਹੀਂ ਆ। ਸੋ ਠੀਕ ਆ, ਉਹਨਾਂ ਨੂੰ ਇਸ ਤਰ੍ਹਾਂ ਲੱਗਾ ਹੋਊਗਾ, ਕਮੈਂਟ ਕਰਨਾ ਵੀ ਚੰਗੀ ਗੱਲ ਆ, ਹਨਾ, ਕਿਉਂਕਿ ਕਮੈਂਟ ਤੇ ਪਤਾ ਲੱਗਦਾ ਵਾ ਕਿ ਤੁਸੀਂ ਕੀ ਕਰ ਰਹੇ ਹੋ। ਬਾਕੀ ਮੈਂ ਇਸ ਚੀਜ਼ ਨਾਲ ਤੇ ਐਗਰੀ ਨਹੀਂ ਹੋਈ, ਹਨਾ, ਕਿਉਂਕਿ ਵਾਲਾਂ ਦਾ ਉਮਰ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਦਾ ਕਿ ਤਿੰਨੇ ਪੜਾਅ ਮੈਂ ਤੁਹਾਨੂੰ ਦੱਸਦੇ ਆ ਕਿ ਬੱਚਿਆਂ ਦੇ ਵਾਲ ਹੁੰਦੇ ਆ, ਉਹ ਹੌਲੀ ਹੌਲੀ ਜਿਹੜੇ ਬਚਪਨ ਦੇ ਵਾਲ ਹੁੰਦੇ ਆ ਉਹ ਝੜ ਜਾਂਦੇ ਆ। ਉਸ ਤੋਂ ਬਾਅਦ ਜਦੋਂ ਬੱਚੇ ਜਵਾਨ ਹੁੰਦੇ ਫਿਰ ਪਤਾ ਲੱਗਦਾ ਕਿ ਉਹਨਾਂ ਦੇ ਚਿਹਰੇ ਤੇ ਵਾਲ ਹੈਗੇ ਆ ਜਾਂ ਨਹੀਂ ਹੈਗੇ ਆ। ਉਹ ਆਪਣੇ ਮਾਂ ਪਿਓ ਦੇ ਹਿਸਾਬ ਨਾਲ ਕਈ ਬੱਚਿਆਂ ਦੇ ਹੁੰਦੇ ਆ, ਕਈਆਂ ਦੇ ਨਹੀਂ ਹੁੰਦੇ ਆ। ਬਾਕੀ ਨਾਰੀਅਲ ਤੇਲ ਨਾਲ ਕੋਈ ਵਾਲ ਨਹੀਂ ਹੁੰਦੇ। ਸੋ ਵੀਡੀਓ ਅੱਜ ਚੰਗੀ ਲੰਬੀ ਹੋ ਗਈ ਆ। ਮੈਂ ਤੁਹਾਨੂੰ ਕਿੰਨੇ ਸਟੈਪ ਦੱਸੇ ਨਾਲ ਹੀ ਨਾਲ ਕਿ ਤੁਸੀਂ ਜਦੋਂ ਵੀ ਇਹਦੇ ਨਾਲ ਦੇਖੋ ਤੁਹਾਡੀ ਜਿਹੜੀ ਜੌ ਲਾਈਨ ਆ ਨਾ ਉਹ ਵੀ ਬਿਲਕੁਲ ਠੀਕ ਹੋ ਜਾਊਗੀ। ਆ ਦੇਖੋ, ਆ ਅੰਗੂਠਾ ਲੈ ਲੈਣਾ, ਆ ਉਂਗਲਾਂ ਨੂੰ ਇਸ ਤਰ੍ਹਾਂ ਆਪਾਂ ਰੱਖ ਲਿਆ ਵਾ। ਦੇਖੋ ਵੀਡੀਓ ਲੰਮੀ ਹੋ ਗਈ ਆ, ਲੇਕਿਨ ਸਟੈਪ ਮੈਂ ਤੁਹਾਨੂੰ ਸਾਰੇ ਦੱਸਦੇ ਆ ਆਪਣੇ ਚਿਹਰੇ ਨੂੰ ਇੱਕਦਮ ਰਿੰਕਲ ਫ੍ਰੀ ਕਰਨ ਵਾਸਤੇ। ਤੁਸੀਂ ਦੇਖ ਸਕਦੇ ਜੀ ਮੇਰੇ ਚਿਹਰੇ ਨੂੰ ਕਿਤੇ ਵੀ ਕੋਈ ਵੀ ਰਿੰਕਲ ਨਹੀਂ ਆ, ਕਿਉਂਕਿ ਮੈਂ ਹਮੇਸ਼ਾ ਆਪਣੇ ਚਿਹਰੇ ਦੀ ਨੈਚੁਰਲ ਤਰੀਕੇ ਨਾਲ ਮਸਾਜ ਕਰਦੀ। ਮੈਨੂੰ ਕੁਝ ਵੀ ਨਾ ਮਿਲੇ ਤੇ ਮੈਂ ਮਲਾਈ ਲੈ ਲੈਂਦੀ ਹੁੰਦੀ ਆ। ਵੈਸੇ ਤਾਂ ਸਭ ਚੀਜ਼ਾਂ ਰਹਿੰਦੀਆਂ ਹੀ ਆ, ਪਰ ਕਦੀ ਕਦੀ ਆਪਾਂ ਕਿਤੇ ਗਏ ਹੁੰਦੇ ਆ ਤੇ ਸਾਨੂੰ ਆਪਾਂ ਨਹੀਂ ਲੈ ਕੇ ਜਾਂਦੇ ਨਾ ਆਪਣੇ ਨਾਲ, ਤੇਲ ਵਗੈਰਾ ਛੁੱਟ ਗਿਆ, ਰਹਿ ਗਿਆ, ਹਨਾ, ਤੇ ਫਿਰ ਮੈਂ ਮਲਾਈ ਲੈ ਲੈਂਦੀ ਹੁੰਦੀ ਆ। ਪਰ ਮੈਂ ਕਰਦੀ ਜ਼ਰੂਰ ਆ, ਭਾਵੇਂ ਮੈਂ ਦੋ ਟਾਈਮ ਕਰਾਂ, ਭਾਵੇਂ ਮੈਂ ਇੱਕ ਟਾਈਮ ਕਰਾਂ, ਭਾਵੇਂ ਮੈਂ ਰਾਤ ਨੂੰ ਦੇਰ ਰਾਤ ਨਾ ਕਰਕੇ ਸੋਵਾਂ, ਕਿਉਂਕਿ ਇੱਕ ਤੇ ਸਾਡੇ ਜਿਹੜਾ ਬਲੱਡ ਆ ਸਰਕੂਲੇਸ਼ਨ ਕਰਦਾ ਵਾ, ਉਸ ਤੋਂ ਇਲਾਵਾ ਸਾਡੇ ਜਿਹੜੇ ਦੇਖੋ ਮਸਲ, ਔਰ ਉਸ ਤੋਂ ਇਲਾਵਾ ਸਾਡਾ ਸਕਿਨ ਗਲੋ ਵੀ ਕਰਨ ਲੱਗ ਪੈਂਦੀ ਆ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਵੀਡੀਓ ਥੋੜੀ ਜਿਹੀ ਲੰਮੀ ਹੈ ਹੋ ਗਈ ਆ, ਸੋ ਇਹਦੇ ਲਈ ਤੁਹਾਡੇ ਤੋਂ ਮਾਫੀ ਚਾਹੁੰਦੀ ਆ।